ਦਵਾਈ ਵਾਲੀ ਹੋਰ ਲੋਕ ਕਹਿਣਗੇ ਦਵਾ ਦੇ ਜਾਂ ਲੈ ਦੇ, ਇਹ ਤਾਂ ਲੈਣਾ ਤਾਂ ਕੋਈ ਜਵਾਬ ਦੇ।
ਪੁਲਿਸ ਦੀ ਜਾਰੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਲਗਾਤਾਰ ਸਰਚੇਸ, ਕੋਰਡਨਸ ਤੇ ਕੈਮਿਸਟ ਸ਼ੋਪ ਦੀ, ਜੇਲ੍ਹਾਂ ਦੀ ਔਰ ਜਿੰਨੇ ਹੋਟ ਸਪੋਟਸ ਹੈ, ਉਹਨਾਂ ਦੀ ਸਰਚੇਸ ਚੱਲਦੀ ਹੈ। ਅੱਜ ਵੀ ਇਹਨਾਂ ਨੇ ਪੂਰੇ ਬਠਿੰਡਾ ਜ਼ਿਲ੍ਹੇ ਵਿੱਚ ਕੀਤੀ ਇਸ ਤਰ੍ਹਾਂ ਦੀ ਕੋਰਡਨ ਐਂਡ ਸਰਚ ਆਪਰੇਸ਼ਨਸ। ਉਹਦੇ ਤਹਿਤ ਇਹਨਾਂ ਨੂੰ ਕਾਫੀ ਰਿਕਵਰੀਜ਼ ਹੋਈ ਹੈ। ਉਹਦੀ ਤੁਹਾਨੂੰ ਡਿਟੇਲ ਬਾਅਦ ਚ ਪ੍ਰੈਸ ਨੋਟ ਰਾਹੀਂ ਦੇ ਦਿੱਤੀ ਜਾਊਗੀ। ਕਾਫੀ ਬੰਦੇ ਵੀ ਅਰੈਸਟ ਕੀਤੇ ਗਏ ਹੈ। ਪੂਰੇ ਮਾਰਚ ਮਹੀਨੇ ਦੇ ਦੌਰਾਨ ਸੌ ਦੇ ਲਗਭਗ ਸੌ ਦੇ ਆਸ-ਪਾਸ ਐਫ ਆਈ ਆਰਸ ਦਰਜ ਹੋਈ ਹੈ ਤੇ ਸਵਾ ਕਿਲੋ ਤੋਂ ਵੱਧ ਹੈਰੋਇਨ ਦਰ ਬਰਾਮਦ ਕੀਤੀ ਗਈ ਹੈ, ਦਸ ਕਿਲੋ ਤੋਂ ਵੱਧ ਅਫੀਮ ਬਰਾਮਦ ਕੀਤੀ ਗਈ ਹੈ, ਕਾਫੀ ਡਰੱਗ ਮਨੀ ਬਰਾਮਦ ਹੋਈ ਹੈ। ਤੇ ਇਹਦੇ ਬਹੁਤ ਚੰਗੇ ਤੇ ਸਾਰਥਕ ਨਤੀਜੇ ਸਾਮ੍ਹਣੇ ਆ ਰਹੇ ਹੈ। ਤੇ ਹੁਣ ਲਗਾਤਾਰ ਜੋ ਇਸ ਦੇ ਤਹਿਤ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਪੁਲਿਸ ਦੇ ਆਪਰੇਸ਼ਨਸ ਹੈ, ਉਹ ਲਗਾਤਾਰ ਜਾਰੀ ਰਹਿਣਗੇ।
ਜੈਨ ਸਾਹਿਬ ਜੈਨ ਸਾਹਿਬ ਜੇ ਗੱਲ ਕਰੀਏ, ਮੁਹੱਲੇ ਦੇ ਕੁਝ ਵਾਸੀ ਇਹ ਕਹਿ ਰਹੇ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਹੈ।
ਇੱਕ ਬਕਾਇਦਾ ਐਸਆਈ ਦਾ ਨਾਂ ਲਿਆ ਗਿਆ ਜੀ ਇੱਥੇ।
ਜੋ ਵੀ ਜਿਹਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਇਨਫੋਰਮੇਸ਼ਨ ਸਾਨੂੰ ਪਾਸ ਔਨ ਕਰ ਦੇਣ, ਉਹ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ, ਸਖਤ ਤੋਂ ਸਖਤ ਲੀਗਲ ਐਕਸ਼ਨ ਲਿਆ ਜਾਏਗਾ।
ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਵਾਰ-ਵਾਰ ਪੁਲਿਸ ਨੂੰ ਕੰਪਲੇਂਟਸ ਕੀਤੀ ਹੈਗੀਆਂ ਵੀ ਨਸ਼ਾ ਤਸਕਰ ਇੱਥੇ ਕਾਫੀ ਹੈ, ਕਾਫੀ ਨਸ਼ਾ ਵਿਕਦਾ, ਤਾਂ ਵੀ ਕੋਈ ਕਾਰਵਾਈਆਂ ਨਹੀਂ ਹੋ।
ਤਾਂ ਹੀ ਤਾਂ ਇਹਨਾਂ ਨੂੰ ਹੋਟ ਸਪੋਟ ਦੀ ਤਰ੍ਹਾਂ ਆਇਡੈਂਟੀਫਾਈ ਕੀਤਾ ਗਿਆ, ਪੁਲਿਸ ਨੇ ਆਇਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ।
ਹੂੰ ਬਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ, ਇੱਕ ਵਾਰ ਖੜੋਤ ਨਜ਼ਰ ਆ ਰਹੀ ਹੈ, ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚ ਆਏ ਸੀ, ਪਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਉਹ ਐਕਸ਼ਨ ਨਹੀਂ ਹੋਇਆ।
ਤਾਂ ਹੀ ਤਾਂ ਤੁਸੀਂ ਇੱਥੇ ਆਏ ਹੋ ਸਾਰੇ। ਸਾਰਾ ਕਾਰਵਾਈ ਕਾਨੂੰਨ ਦੇ ਤਹਿਤ ਹੋਊਗੀ, ਕਾਨੂੰਨ ਦੇ ਮੁਤਾਬਿਕ ਹੋਏਗੀ ਤੇ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਹੋਣਗੇ। ਇਹ ਨਹੀਂ ਕਿ ਕੋਈ ਵੀ ਕਾਨੂੰਨ ਦੇ ਖਿਲਾਫ ਜਾ ਕੇ ਜਾਂ ਅਚਨਚੇਤ ਇਸ ਤਰ੍ਹਾਂ ਦਾ ਜੋ ਫੈਕਟਸ ਦੇ ਵਿਰੁੱਧ ਹੋਣ, ਜੋ ਲਾਅ ਦੇ ਵਿਰੁੱਧ, ਉਹ ਕਾਰਵਾਈ ਨਹੀਂ ਕੀਤੀ ਜਾਊਗੀ।
ਜੈਨ ਸਾਹਿਬ, ਤਸਕਰ ਫੜੇ ਜਾ ਰਹੇ ਜੀ, ਕੰਮ ਵੀ ਪੁਲਿਸ ਕਰ ਰਹੀ ਹੈ, ਲੇਕਿਨ ਵੱਡੇ ਤਸਕਰ ਨਹੀਂ ਫੜੇ ਜਾ ਰਹੇ। ਦੋ ਗ੍ਰਾਮ, ਪੰਜ ਗ੍ਰਾਮ, ਅੱਠ ਗ੍ਰਾਮ ਫੜੇ ਜਾ ਰਹੇ ਨੇ, ਮਤਲਬ ਵੱਡੇ ਕਿਉਂ ਨਹੀਂ ਫੜੇ ਜਾ ਰਹੇ ਜੀ?
ਤੁਸੀਂ ਹੁਣ ਦੇਖਿਆ ਹੋਣਾ, ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀਜ਼ ਤੇ ਕਮਿਸ਼ਨਰਸ ਦੀ ਡਿਊਟੀ ਲਾਈ ਹੈ। ਉਹ ਹਫ਼ਤੇ ਭਰ ਦਾ ਟਾਈਮ ਦਿੱਤਾ ਗਿਆ, ਉਹ ਸਾਰੇ ਆਇਡੈਂਟੀਫਾਈ ਕਰਕੇ ਤਾਂ ਉਸ ਦੇ ਖਿਲਾਫ ਵੀ ਤੁਹਾਨੂੰ ਨਤੀਜੇ ਸਾਹਮਣੇ ਆਉਣਗੇ। ਪਿੱਛੇ ਵੀ ਫੜੇ ਗਏ, ਬਹੁਤ ਜ਼ਿਆਦਾ ਫੜੇ ਗਏ ਹੈ, ਉਹਨਾਂ ਦੀ ਜਬ ਪ੍ਰੋਪਰਟੀਜ਼ ਵੀ ਜ਼ਬਤ ਹੋਈ ਹੈ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਵੀ ਲਿਆ ਗਿਆ। ਇਹ ਜਾਰੀ ਰਹੂਗਾ ਲਗਾਤਾਰ।
ਜੈਨ ਸਾਹਿਬ, ਲੋਕ ਕਹਿ ਰਹੇ ਹੈਗੇ ਵੀ ਇਹ ਮਹਿਜ਼ ਪੁਲਿਸ ਵੱਲੋਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਲੋਕਾਂ ਦਾ ਜੋ ਪਰਸੈਪਸ਼ਨ ਹੈ, ਆਮ ਪਰਸੈਪਸ਼ਨ ਹੈ, ਉਹ ਇਸ ਅ, ਨਸ਼ਿਆਂ ਦੀ ਜੋ ਯੁੱਧ ਹੈ, ਉਹਦੇ ਲਈ ਬਹੁਤ ਪੋਜ਼ਿਟਿਵ ਹੈਗਾ। ਅਸੀਂ ਵੀ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ। ਲੋਕ ਤੇ ਇਹਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੈ ਤੇ ਲੋਕ ਪੁਲਿਸ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਹੈ। ਤੁਸੀਂ ਕੌਣ ਸੇ ਲੋਕਾਂ ਦੀ ਗੱਲ ਕਰ ਰਹੇ ਹੋ, ਉਹ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਪਰ ਆਮ ਪਬਲਿਕ ਇਸ ਜੋ ਮੁਹਿੰਮ ਹੈ, ਇਹਦੇ ਨਾਲ ਬਹੁਤ ਖੁਸ਼ ਹੈ।
ਕੱਲ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਬਠਿੰਡੇ ਦੀ, ਉਹ ਨੌਜਵਾਨਾਂ ਨੇ ਕਿਹਾ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਪਰ ਸਾਡੇ ਤੱਕ ਕਿਸੇ ਨੇ ਹਜੇ ਤੱਕ ਅਪਰੋਚ ਨਹੀਂ ਕੀਤੀ।
ਕੰਟੈਕਟ ਨੰਬਰ ਨਹੀਂ ਹੈ। ਹੈਲਪਲਾਈਨ ਬਣੀ ਹੋਈ ਹੈ ਤੇ ਆਪਣੇ ਡੀ ਐਡਿਕਸ਼ਨ ਸੈਂਟਰਸ ਵੀ ਹੈਗੇ ਤੇ ਸਿਵਲ ਹਸਪੀਟਲ 'ਚ ਵੀ ਹੈਗਾ, ਤੇ ਡੀਸੀ ਸਾਹਿਬ ਨੇ ਵੀ ਉਹਦੇ ਲਈ ਬ- ਬਹੁਤ ਵਧੀਆ ਤੇ ਚੰਗੇ ਉਪਰਾਲੇ ਕੀਤੇ ਹੈ। ਤੇ ਉਹਨਾਂ ਨੂੰ ਤੁਸੀਂ ਕਹੋ ਕਿ ਸਾਨੂੰ ਕੰਟੈਕਟ ਕਰਨ ਤੇ ਸ- ਸਾਨੂੰ ਦੱਸੋ ਕਿ ਅਸੀਂ ਕੰਟੈਕਟ ਕਰ ਲਾਂਗੇ ਉਹਨਾਂ ਨੂੰ।
ਜੈਨ ਸਾਹਿਬ, ਕਿੰਨੇ ਕੁ ਪਰਚੇ ਹੋ ਚੁੱਕੇ ਹੁਣ ਤੱਕ?
ਸੌ ਦੇ ਆਸ-ਪਾਸ ਐਫ I R ਦਰਜ ਹੋ ਗਈ ਤੇ ਡੇਢ ਸੌ ਤੋਂ ਵੱਧ ਬੰਦੇ ਅਰੈਸਟ ਕੀਤੇ ਗਏ ਇੱਕ ਮਹੀਨੇ ਦੇ ਵਿੱਚ ਵਿੱਚ, ਤੇ ਲੋਕ ਪੂਰਾ ਹੁੰਗਾਰਾ ਭਰੇ ਇਸ ਮੁਹਿੰਮ ਦੇ ਨਾਲ।
ਠੀਕ। Thank you ਜੀ, thank you.